ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਧੰਨਵਾਦ ਤੁਹਾਡਾ ਪਹਿਲੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਬਹੁਤ ਹੀ ਘੱਟ ਸਮਾਨ ਦੇ ਵਿੱਚ ਇੱਕ ਰੈਸਪੀ ਲੈ ਕੇ ਆਉਣ ਲੱਗੇ ਆ। ਸਾਰੇ ਜਾਣੇ Arbi ਤਾਂ ਖਾਂਦੇ ਹੀ ਹੋਣਗੇ ਘਰੇ, ਕਿਸੇ ਦਾ ਸਟਾਈਲ ਕਿਵੇਂ ਦਾ ਆ, ਕਿਸੇ ਦਾ ਸਟਾਈਲ ਕਿਵੇਂ ਦਾ ਆ। ਅੱਜ ਆਪਾਂ ਜਿਵੇਂ ਆਪਣੇ ਘਰੇ Arbi ਦੀ ਸਬਜ਼ੀ ਬਣਦੀ ਉਵੇਂ ਤੁਹਾਨੂੰ ਦੱਸਾਂਗੇ। ਕਈ ਤਰੀ ਵਾਲੀ ਰੱਖਦੇ ਆ ਤੇ ਕਈ ਸੁੱਕੀ, ਤੇ ਆਪਣੇ ਘਰੇ ਸੁੱਕੀ ਖਾਂਦੇ ਆ, ਸੋ ਆਪਾਂ ਸੁੱਕੀ Arbi ਦੀ ਸਬਜ਼ੀ ਬਣਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਕੱਟ ਲਿਆ ਸੀਗਾ, ਇਹਨੂੰ ਵਾਸ਼ ਕਰ ਲਿਆ ਸੀ। ਤੁਸੀਂ ਵਾਸ਼ ਕਿਵੇਂ ਕਰਨਾ ਆ, ਇਹਨੂੰ ਪਹਿਲਾਂ ਕੱਟ ਲੈਣਾ ਆ, ਕੱਟ ਕੇ ਉਸ ਤੋਂ ਬਾਅਦ ਪਾਣੀ ਦੇ ਵਿੱਚ ਲੂਣ ਪਾ ਕੇ ਇਹਨੂੰ ਥੋੜੇ ਟਾਈਮ ਲਈ ਭਿਗੋ ਕੇ ਰੱਖ ਦੇਣਾ ਆ। ਉਸ ਤੋਂ ਬਾਅਦ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਲ ਕੇ ਜਿਹੜਾ ਆ ਇਹਨੂੰ ਵਾਸ਼ ਕਰ ਲੈਣਾ ਤਾਂ ਕਿ ਜਿਹੜਾ ਇਹਦਾ ਲੇਸ ਹੁੰਦੀ ਆ ਉਹ ਸਾਰੀ ਨਿਕਲ ਜਾਂਦੀ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਰੀ ਮਿਰਚ ਯੂਜ਼ ਕਰਾਂਗੇ, ਕੱਟਿਆ ਹੋਇਆ ਲਸਣ ਯੂਜ਼ ਕਰਾਂਗੇ। ਇੱਕ ਮੈਂ ਟਮਾਟਰ ਲੈ ਲਿਆ ਸੀ, ਉਹਨੂੰ ਆਪਾਂ ਚੌਪਰ ਵਿੱਚ ਚੌਪਡ ਕਰ ਲਿਆ ਤੇ ਪੰਜ ਦੋ ਤੋਂ ਤਿੰਨ ਜਿਹੜੇ ਆ ਵੱਡੇ ਆਪਾਂ ਪਿਆਜ਼ ਲੈ ਲਏ ਤੇ ਉਹਨਾਂ ਨੂੰ ਕੱਟ ਲਿਆ। ਤੇ Arbi ਆ ਜਿਹੜੀ ਆਪਾਂ ਉਹ ਤੇਲ ਦੇ ਵਿੱਚ ਫਰਾਈ ਕਰਕੇ ਬਣਾਵਾਂਗੇ, ਬਹੁਤ ਹੀ ਸਵਾਦ ਬਣਦੀ ਆ। ਤੁਸੀਂ ਵੀ ਏਦਾਂ ਬਣਾ ਕੇ ਦੇਖਿਓ, ਤੁਹਾਨੂੰ ਵੀ ਬਹੁਤ ਵਧੀਆ ਲੱਗੂਗੀ। ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾ ਲਿਆ, ਤੇਲ ਜਦੋਂ ਕੜ ਗਿਆ ਤੇ ਆਪਾਂ ਜਿਹੜੀ ਇਹ ਸਾਰੀ Arbi ਆ ਹੌਲੀ ਹੌਲੀ ਕਰਕੇ ਫਰਾਈ ਕਰ ਲਾਂਗੇ। ਤੇਲ ਆਪਣਾ ਗਰਮ ਹੋ ਗਿਆ ਸੀ, ਹੁਣ ਆਪਾਂ ਇਹਦੇ ਵਿੱਚ ਜਿਹੜੀ Arbi ਫਰਾਈ ਕਰਾਂਗੇ। ਜਦੋਂ ਥੋੜੀ ਥੋੜੀ ਆਪਣੀ Arbi ਬਰਾਊਨ ਹੋਣ ਲੱਗ ਪਈ ਤਾਂ ਉਹਨੂੰ ਆਪਾਂ ਜਿਹੜਾ ਆ ਆਇਲ ਵਿੱਚੋਂ ਕੱਢ ਦਾਂਗੇ। ਏਦਾਂ ਕਰਕੇ ਆਪਾਂ ਜਿਹੜੀ ਆ ਸਾਰੀ ਹੀ Arbi ਫਰਾਈ ਕਰ ਲਾਂਗੇ।
ਲਓ ਵੀ, ਹੁਣ ਆਪਾਂ ਜਿਹੜਾ Arbi ਨੂੰ ਤੜਕਾ ਲਾਉਣ ਲੱਗੇ ਆ, ਸਭ ਤੋਂ ਪਹਿਲਾਂ ਮੈਂ ਇਹਦੇ ਚ ਪਾਉਂਗੀ ਹਿੰਗ, ਕਿਉਂਕਿ Arbi ਬਾਈ ਹੁੰਦੀ ਆ, ਸੋ ਹਿੰਗ ਦੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ। ਹੁਣ ਆਪਾਂ ਇਹਦੇ ਚ ਪਾਵਾਂਗੇ ਲਸਣ, ਜਿਹੜਾ ਆਪਾਂ ਪਹਿਲਾਂ ਕੱਟ ਲਿਆ ਸੀ। ਲਸਣ ਵੀ ਬਾਏ ਤੋਂ ਹੁੰਦਾ ਆ। ਲਸਣ ਤੋਂ ਬਾਅਦ ਥੋੜਾ ਜਿਹਾ ਜਦੋਂ ਇਹ ਬਰਾਊਨ ਹੋ ਜਾਊਗਾ ਤਾਂ ਆਪਾਂ ਇਹਦੇ ਚ ਜਿਹੜਾ ਐਡ ਕਰ ਦੇਣਾ ਪਿਆਜ਼। ਜੇ ਤੁਸੀਂ ਇਸ ਤਰੀਕੇ ਨਾਲ ਬਣਾਉਂਗੇ Arbi ਤਾਂ ਤੁਹਾਡੀ ਜਿਹੜੀ Arbi ਆ ਉਹਨੇ ਲੇਸ ਜਿਹੀ ਵੀ ਨਹੀਂ ਛੱਡਣੀ ਤੇ ਬਹੁਤ ਹੀ ਸਵਾਦ ਬਣਦੀ ਆ। ਤੇ ਜ਼ਰੂਰ ਇੱਕ ਵਾਰੀ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਪਿਆਜ਼ ਨੂੰ ਭੁੰਨਾਂਗੇ। ਜਦੋਂ ਪਿਆਜ਼ ਭੁੰਨ ਹੋਊਗਾ ਤੇ ਆਪਾਂ ਇਹਦੇ ਵਿੱਚ ਨੈਕਸਟ ਜਿਹੜਾ ਆ ਇਨਗਰੀਡੀਐਂਟ ਐਡ ਕਰਾਂਗੇ। ਲਓ ਵੀ, ਆਪਣੇ ਜਿਹੜੇ ਆ ਪਿਆਜ਼ ਆ ਉਹ ਬਰਾਊਨ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਹਰੀ ਮਿਰਚ ਤੇ ਟਮਾਟਰ। ਲੂਣ ਆਪਾਂ ਪਾਵਾਂਗੇ ਸਵਾਦ ਅਨੁਸਾਰ। ਹੁਣ ਆਪਾਂ ਇਹਦੇ ਵਿੱਚ ਲਾਲ ਮਿਰਚ ਘੱਟ ਯੂਜ਼ ਕਰਨ ਲੱਗ ਪਏ। ਹੁਣ ਆਪਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ, ਥੋੜੀ ਜਿਹੀ ਸਪਾਈਸੀ ਵਧੀਆ ਲੱਗਦੀ ਹੈ ਇਹ। ਤੇ ਹੁਣ ਆਪਾਂ ਇਹਦੇ ਚ ਐਡ ਕਰ ਦਾਂਗੇ ਚੌਪਡ ਕੀਤਾ ਹੋਇਆ ਟਮਾਟਰ। ਲਓ ਵੀ, ਆਪਣਾ ਤੜਕਾ ਜਿਹੜਾ ਆ ਭੁੱਜ ਗਿਆ। ਹੁਣ ਆਪਾਂ ਇਹਦੇ ਚ ਪਾਵਾਂਗੇ ਹਲਦੀ ਤੇ ਇਹਨੂੰ ਕਰ ਦਾਂਗੇ ਮਿਕਸ। ਥੋੜਾ ਟਾਈਮ ਹੁਣ ਆਪਾਂ ਹਲਦੀ ਨੂੰ ਜਿਹੜਾ ਭੁੱਜਣ ਦੇਵਾਂਗੇ। ਲਓ ਵੀ, ਆਪਣਾ ਮਸਾਲਾ ਜਿਹੜਾ ਆ ਹੋ ਗਿਆ ਰੈਡੀ। ਹੁਣ ਆਪਾਂ ਇਹਦੇ ਚ ਐਡ ਕਰਾਂਗੇ, ਆਪਾਂ ਇਹਦੇ ਚ ਥੋੜਾ ਜਿਹਾ ਪਾਣੀ ਪਾਇਆ ਸੀ ਤਾਂ ਕਿ ਮਸਾਲਾ ਥੱਲੇ ਨਾ ਲੱਗੇ। ਤੇ ਹੁਣ ਆਪਾਂ ਇਹਦੇ ਚ ਐਡ ਕਰ ਦਾਂਗੇ ਜਿਹੜੀ ਆਪਣੀ Arbi ਫਰਾਈ ਕੀਤੀ ਹੋਈ ਆ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ।
ਤੇ ਥੋੜਾ ਜਿਹਾ ਇਹਨੂੰ ਸੇਕ ਲਵਾ ਕੇ ਆਪਾਂ ਜਿਹੜੀ ਆਪਣੀ Arbi ਆ ਥੱਲੇ ਲਾ ਦਾਂਗੇ, ਕਿਉਂਕਿ ਆਪਣੀ Arbi ਜਿਹੜੀ ਉਹ ਰੈਡੀ ਹੋ ਚੁੱਕੀ ਆ। ਪਹਿਲਾਂ ਜਿਹੜਾ ਇਹ ਆਪਾਂ ਪਹਿਲਾਂ ਜਿਹੜਾ ਆਪਾਂ ਇਹਨੂੰ ਪਿਆਜ਼ ਜਿਹੜਾ ਭੁੰਨ ਲਿਆ ਸੀ, Arbi ਫਰਾਈ ਕਰ ਲਈ ਸੀ। ਸੋ ਹੁਣ ਇਹਨੂੰ ਜ਼ਿਆਦਾ ਸੇਕ ਦੀ ਲੋੜ ਨਹੀਂ ਹੈਗੀ ਤੇ ਇਹਨੂੰ ਆਪਾਂ ਲਾ ਲਾਂਗੇ ਗੈਸ ਤੋਂ ਥੱਲੇ। ਲਓ ਵੀ, ਅੱਜ ਆਪਾਂ Arbi ਦੀ ਸਬਜ਼ੀ ਬਣਾਈ ਸੀਗੀ ਤੇ ਪਾਪਾ ਨੂੰ ਟੇਸਟ ਕਰਾਉਨੇ ਆ ਤੇ ਪਾਪਾ ਦਾ ਰਿਵਿਊ ਲੈਣੇ ਆ ਵੀ ਕਿਵੇਂ ਦੀ ਬਣੀ।
ਲਓ ਜੀ, ਅੱਜ ਬੱਚਿਆਂ ਨੇ ਆਪਣੇ ਵਾਸਤੇ Arbi ਬਣਾਈ ਹੈ ਸਪੈਸ਼ਲ, ਤੇ ਦੇਖਦੇ ਹਾਂ ਖਾ ਕੇ ਵੀ ਕੈਸੀ ਬਣੀ ਹੈ। ਗੁੱਡ Arbi, ਬਹੁਤ ਸਵਾਦ ਬਣੀ ਹੈ ਤੇ ਤੁਸੀਂ ਵੀ ਇਹਨੂੰ ਟਰਾਈ ਕਰਿਓ, ਬਣਾ ਕੇ ਖਾਇਓ।
ਲਓ ਵੀ, ਪਾਪਾ ਨੂੰ ਤਾਂ ਬਹੁਤ ਪਸੰਦ ਆਈ Arbi ਤੇ ਤੁਹਾਨੂੰ ਵੀ ਜੇਕਰ ਪਸੰਦ ਆਈ ਰੈਸਪੀ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਰੈਸਪੀ ਕਿੱਦਾਂ ਦੀ ਲੱਗੀ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਤੁਸੀਂ ਜਿਹੜੀ ਆ ਘਰੇ Arbi ਦੀ ਸਬਜ਼ੀ ਬਣਾ ਸਕਦੇ ਆ ਤੇ ਜਿਹੜੀ ਇਹ Arbi ਆ ਸੁੱਕੀ ਸੁੱਕੀ ਬਣਦੀ ਆ, ਲੇਸ ਜਮਾਂ ਨਹੀਂ ਛੱਡਦੀ ਜੇ ਇਸ ਤਰੀਕੇ ਨਾਲ ਮੈਂ ਬਣਾਈ ਆ। ਤੇ ਤੁਸੀਂ ਵੀ ਬਣਾ ਕੇ ਖਾਇਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।